Canada ਦਾ Express Entry System ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਜ਼ਿਆਦਾ ਪ੍ਰਤੀਯੋਗੀ ਰਿਹਾ। ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਦੇ ਲਈ ਕੱਟ ਆਫ ਸਕੋਰ ਪੰਜ ਸੌ ਅਠਾਰਾਂ ਅਤੇ ਪੰਜ ਸੌ ਸੰਤਾਲੀ ਦੇ ਵਿਚਕਾਰ ਨੇ। ਜੀ ਹਾਂ, ਇੱਕ ਨਿਊਜ਼ ਰਿਪੋਰਟ ਦੇ ਅਨੁਸਾਰ ਬਿਨੈਕਾਰ ਸੱਦਾ ਸੀਮਾ ਤੋਂ ਉੱਤੇ ਉੱਠਣ ਦੇ ਲਈ ਕੰਮ ਕਰਦੇ ਨੇ। ਨਵੇਂ ਮਾਰਗਦਰਸ਼ਨ ਦੱਸਦੀ ਹੈ ਕਿ ਕਿਹੜੇ ਫੈਕਟਰ ਵਿਆਪਕ ਰੈਂਕਿੰਗ ਸਿਸਟਮ ਸਕੋਰਾਂ ਦੇ ਵਿੱਚ ਸਭ ਤੋਂ ਵੱਧ ਲਾਭ ਪ੍ਰਦਾਨ ਕਰ ਸਕਦੇ ਨੇ। ਭਾਸ਼ਾ ਦੀ ਮੁਹਾਰਤ ਸਭ ਤੋਂ ਮਜ਼ਬੂਤ ਸਕੋਰ ਵਾਧੇ ਦੇ ਵਿੱਚੋਂ ਇੱਕ ਦੀ ਪੇਸ਼ਕਸ਼ ਕਰਦੀ ਰਹਿੰਦੀ ਹੈ। ਸਾਰੀਆਂ ਯੋਗਤਾਵਾਂ ਦੇ ਵਿੱਚ ਸੀ ਐਲ ਬੀ ਅੱਠ ਤੋਂ ਸੀ ਐਲ ਬੀ ਨੌਂ ਦੇ ਵਿੱਚ ਜਾਣ ਦੇ ਨਾਲ ਮਨੁੱਖੀ ਪੂੰਜੀ ਕਾਰਕਾਂ ਦੇ ਤਹਿਤ ਸਕੋਰ ਬੱਤੀ ਅੰਕ ਵੱਧਦਾ ਹੈ ਅਤੇ ਹੁਨਰ ਤਬਾਦਲਾ ਯੋਗਤਾ ਦੇ ਤਹਿਤ ਪੰਜਾਹ ਅੰਕ ਹੋਰ ਜੁੜ ਸਕਦੇ ਨੇ। ਸਿੱਖਿਆ ਵੀ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦੀ ਹੈ। ਸੈਕੰਡਰੀ ਤੋਂ ਪੋਸਟ ਸੈਕੰਡਰੀ ਪੜ੍ਹਾਈ ਦੇ ਵਿੱਚ ਜਾਣ ਦੇ ਲਈ ਸੱਠ ਅੰਕ ਅਤੇ ਤਿੰਨ ਸਾਲ ਦੇ ਪ੍ਰਮਾਣ ਪੱਤਰ ਜਾਂ ਬੈਚਲਰ ਡਿਗਰੀ ਦੇ ਵਿੱਚ ਤਬਦੀਲ ਹੋਣ ਦੇ ਲਈ ਤੀਹ ਵਾਧੂ ਅੰਕ ਦਿੱਤੇ ਜਾਂਦੇ ਨੇ। ਜਿਹੜੇ ਉਮੀਦਵਾਰ ਇੱਕ ਸਿੰਗਲ ਪ੍ਰਮਾਣ ਪੱਤਰ ਤੋਂ ਦੋ ਦੇ ਵਿੱਚ ਅਪਗ੍ਰੇਡ ਕਰਦੇ ਨੇ, ਜਿਹਦੇ ਵਿੱਚ ਘੱਟੋ ਘੱਟ ਤਿੰਨ ਸਾਲ ਦੇ ਇੱਕ ਸ਼ਾਮਲ ਹੈ, ਉਹ ਹੁਨਰ ਤਬਾਦਲਾ ਯੋਗਤਾ ਦੇ ਤਹਿਤ ਪੰਜਾਹ ਵਾਧੂ ਅੰਕ ਪ੍ਰਾਪਤ ਕਰ ਸਕਦੇ ਨੇ। ਐਕਸਪ੍ਰੈਸ ਐਂਟਰੀ ਦੇ ਅਧੀਨ ਗਿਣੇ ਗਏ ਹਰੇਕ ਵਿਦੇਸ਼ੀ ਪ੍ਰਮਾਣ ਪੱਤਰ ਦੇ ਲਈ ਇੱਕ ਵਿੱਦਿਅਕ ਪ੍ਰਮਾਣ ਪੱਤਰ ਮੁਲਾਂਕਣ ਦੀ ਲੋੜ ਹੁੰਦੀ ਹੈ। ਕੰਮ ਦਾ ਤਜਰਬਾ ਅਤੇ ਤਬਾਦਲੇ ਯੋਗਤਾ ਦੇ ਕਾਰਕ ਪ੍ਰੋਫਾਈਲਾਂ ਨੂੰ ਮਜ਼ਬੂਤ ਕਰਦੇ ਨੇ ਤੇ ਕੈਨੇਡੀਅਨ ਕੰਮ ਦਾ ਤਜਰਬਾ ਅੱਸੀ ਅੰਕਾਂ ਤੱਕ ਯੋਗਦਾਨ ਪਾ ਸਕਦਾ ਹੈ, ਜਿਸ ਦੇ ਵਿੱਚ ਇੱਕ ਸਾਲ ਦੇ ਅੰਕ ਤੋਂ ਸਭ ਤੋਂ ਵੱਡੀ ਛਾਲ ਹੈ, ਜੋ ਕਿ ਇੱਕ ਸਾਲ ਤੋਂ ਘੱਟ ਸਮੇਂ ਦੇ ਨਾਲੋਂ ਚਾਲੀ ਅੰਕ ਜ਼ਿਆਦਾ ਦਿੰਦਾ ਹੈ। ਕੁਝ ਲੋਕਾਂ ਦੇ ਲਈ ਇਹ ਮੀਲ ਪੱਥਰ ਹੁਨਰਮੰਦ ਤਬਾਦਲੇ ਯੋਗਤਾ ਦੁਆਰਾ ਹੋਰ ਪੰਜਾਹ ਅੰਕ ਵੀ ਜੋੜ ਸਕਦਾ ਹੈ। ਕੈਨੇਡੀਅਨ ਅਨੁਭਵ ਕਲਾਸ ਲਈ ਯੋਗਤਾ ਪੂਰੀ ਕਰਨ ਦੇ ਲਈ ਇੱਕ ਸਾਲ ਦਾ ਕੈਨੇਡੀਅਨ ਤਜਰਬਾ ਵੀ ਜ਼ਰੂਰੀ ਹੈ। ਹੁਨਰਮੰਦ ਤਬਾਦਲੇ ਯੋਗਤਾ ਭਾਗ ਆਪਣੇ ਆਪ ਦੇ ਵਿੱਚ ਸੌ ਅੰਕਾਂ ਤੱਕ ਰੱਖਦਾ ਹੈ ਅਤੇ ਬਹੁਤ ਸਾਰੇ ਬਿਨੈਕਾਰ ਇਸ ਨੂੰ ਵੱਧ ਤੋਂ ਵੱਧ ਕਰਨ ਦੇ ਲਈ ਵਿਦੇਸ਼ੀ ਕੰਮ ਦੇ ਤਜਰਬੇ ਉੱਤੇ ਨਿਰਭਰ ਕਰਦੇ ਨੇ। ਸੀ ਐਲ ਬੀ ਨੌਂ ਤੱਕ ਭਾਸ਼ਾ ਦੀ ਮੁਹਾਰਤ ਨੂੰ ਬਿਹਤਰ ਬਣਾਉਣ ਦੇ ਨਾਲ ਇਸ ਸ਼੍ਰੇਣੀ ਵਿੱਚ ਅੰਕ ਹੋਰ ਵੱਧ ਸਕਦੇ ਨੇ। ਵਾਧੂ ਅੰਕ ਕੈਨੇਡੀਅਨ ਪੋਸਟ ਸੈਕੰਡਰੀ ਸਿੱਖਿਆ ਤੋਂ ਆਉਂਦੇ ਨੇ, ਜੋ ਤਿੰਨ ਸਾਲ ਜਾਂ ਇਸ ਤੋਂ ਵੱਧ ਦੇ ਪ੍ਰਮਾਣ ਪੱਤਰ ਦੇ ਲਈ ਤੀਹ ਅੰਕ ਦਾ ਵੀ ਪੇਸ਼ਕਸ਼ ਕਰਦਾ ਹੈ। ਫ੍ਰੈਂਚ ਮੁਹਾਰਤ ਉਹਨਾਂ ਦੇ ਲਈ ਪੰਜਾਹ ਅੰਕ ਤੱਕ ਯੋਗਦਾਨ ਪਾਉਂਦੀ ਹੈ, ਜੋ ਐਨ ਸੀ ਐਲ ਸੀ ਸੱਤ ਪ੍ਰਾਪਤ ਕਰਦੇ ਨੇ ਅਤੇ ਅੰਗਰੇਜ਼ੀ ਵਿੱਚ ਘੱਟੋ-ਘੱਟ ਸੀ ਐਲ ਬੀ ਪੰਜ ਰੱਖਦੇ ਨੇ। ਦਸੀਏ ਖੇਤਰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਚਾਲੀ ਅੰਕ ਜ਼ਿਆਦਾ ਦੇਣ ਅਤੇ ਆਪਣੀਆਂ ਸੰਭਾਵਨਾਵਾਂ ਨੂੰ ਬਿਹਤਰ ਬਣਾਉਣ ਦੀ ਤਿਆਰੀ ਕਰ ਰਹੇ ਬਿਨੈਕਾਰਾਂ ਦੇ ਲਈ ਰਣਨੀਤੀਆਂ ਨੂੰ ਆਕਾਰ ਦਿੰਦੇ ਰਹਿੰਦੇ ਨੇ। Canada ਦਾ Express Entry System ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਜ਼ਿਆਦਾ ਪ੍ਰਤੀਯੋਗੀ ਰਿਹਾ। ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਦੇ ਲਈ ਕੱਟ ਆਫ ਸਕੋਰ ਪੰਜ ਸੌ ਅਠਾਰਾਂ ਅਤੇ ਪੰਜ ਸੌ ਸੰਤਾਲੀ ਦੇ ਵਿਚਕਾਰ ਨੇ। ਜੀ ਹਾਂ, ਇੱਕ ਨਿਊਜ਼ ਰਿਪੋਰਟ ਦੇ ਅਨੁਸਾਰ ਬਿਨੈਕਾਰ ਸੱਦਾ ਸੀਮਾ ਤੋਂ ਉੱਤੇ ਉੱਠਣ ਦੇ ਲਈ ਕੰਮ ਕਰਦੇ ਨੇ। ਨਵੇਂ ਮਾਰਗਦਰਸ਼ਨ ਦੱਸਦੀ ਹੈ ਕਿ ਕਿਹੜੇ ਫੈਕਟਰ ਵਿਆਪਕ ਰੈਂਕਿੰਗ ਸਿਸਟਮ ਸਕੋਰਾਂ ਦੇ ਵਿੱਚ ਸਭ ਤੋਂ ਵੱਧ ਲਾਭ ਪ੍ਰਦਾਨ ਕਰ ਸਕਦੇ ਨੇ।
ਭਾਸ਼ਾ ਦੀ ਮੁਹਾਰਤ ਸਭ ਤੋਂ ਮਜ਼ਬੂਤ ਸਕੋਰ ਵਾਧੇ ਦੇ ਵਿੱਚੋਂ ਇੱਕ ਦੀ ਪੇਸ਼ਕਸ਼ ਕਰਦੀ ਰਹਿੰਦੀ ਹੈ। ਸਾਰੀਆਂ ਯੋਗਤਾਵਾਂ ਦੇ ਵਿੱਚ C L B ਅੱਠ ਤੋਂ C L B ਨੌਂ ਦੇ ਵਿੱਚ ਜਾਣ ਦੇ ਨਾਲ ਮਨੁੱਖੀ ਪੂੰਜੀ ਕਾਰਕਾਂ ਦੇ ਤਹਿਤ ਸਕੋਰ ਬੱਤੀ ਅੰਕ ਵੱਧਦਾ ਹੈ ਅਤੇ ਹੁਨਰ ਤਬਾਦਲਾ ਯੋਗਤਾ ਦੇ ਤਹਿਤ ਪੰਜਾਹ ਅੰਕ ਹੋਰ ਜੁੜ ਸਕਦੇ ਨੇ। ਸਿੱਖਿਆ ਵੀ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦੀ ਹੈ। ਸੈਕੰਡਰੀ ਤੋਂ ਪੋਸਟ ਸੈਕੰਡਰੀ ਪੜ੍ਹਾਈ ਦੇ ਵਿੱਚ ਜਾਣ ਦੇ ਲਈ ਸੱਠ ਅੰਕ ਅਤੇ ਤਿੰਨ ਸਾਲ ਦੇ ਪ੍ਰਮਾਣ ਪੱਤਰ ਜਾਂ ਬੈਚਲਰ ਡਿਗਰੀ ਦੇ ਵਿੱਚ ਤਬਦੀਲ ਹੋਣ ਦੇ ਲਈ ਤੀਹ ਵਾਧੂ ਅੰਕ ਦਿੱਤੇ ਜਾਂਦੇ ਨੇ। ਜਿਹੜੇ ਉਮੀਦਵਾਰ ਇੱਕ ਸਿੰਗਲ ਪ੍ਰਮਾਣ ਪੱਤਰ ਤੋਂ ਦੋ ਦੇ ਵਿੱਚ ਅਪਗ੍ਰੇਡ ਕਰਦੇ ਨੇ, ਜਿਹਦੇ ਵਿੱਚ ਘੱਟੋ ਘੱਟ ਤਿੰਨ ਸਾਲ ਦਾ ਇੱਕ ਸ਼ਾਮਲ ਹੈ, ਉਹ ਹੁਨਰ ਤਬਾਦਲਾ ਯੋਗਤਾ ਦੇ ਤਹਿਤ ਪੰਜਾਹ ਵਾਧੂ ਅੰਕ ਪ੍ਰਾਪਤ ਕਰ ਸਕਦੇ ਨੇ। ਐਕਸਪ੍ਰੈਸ ਐਂਟਰੀ ਦੇ ਅਧੀਨ ਗਿਣੇ ਗਏ ਹਰੇਕ ਵਿਦੇਸ਼ੀ ਪ੍ਰਮਾਣ ਪੱਤਰ ਦੇ ਲਈ ਇੱਕ ਵਿੱਦਿਅਕ ਪ੍ਰਮਾਣ ਪੱਤਰ ਮੁਲਾਂਕਣ ਦੀ ਲੋੜ ਹੁੰਦੀ ਹੈ। ਕੰਮ ਦਾ ਤਜਰਬਾ ਅਤੇ ਤਬਾਦਲੇ ਯੋਗਤਾ ਦੇ ਕਾਰਕ ਪ੍ਰੋਫਾਈਲਾਂ ਨੂੰ ਮਜ਼ਬੂਤ ਕਰਦੇ ਨੇ ਤੇ ਕੈਨੇਡੀਅਨ ਕੰਮ ਦਾ ਤਜਰਬਾ ਅੱਸੀ ਅੰਕਾਂ ਤੱਕ ਯੋਗਦਾਨ ਪਾ ਸਕਦਾ ਹੈ, ਜਿਸ ਦੇ ਵਿੱਚ ਇੱਕ ਸਾਲ ਦੇ ਅੰਕ ਤੋਂ ਸਭ ਤੋਂ ਵੱਡੀ ਛਾਲ ਹੈ, ਜੋ ਕਿ ਇੱਕ ਸਾਲ ਤੋਂ ਘੱਟ ਸਮੇਂ ਦੇ ਨਾਲੋਂ ਚਾਲੀ ਅੰਕ ਜ਼ਿਆਦਾ ਦਿੰਦਾ ਹੈ। ਕੁਝ ਲੋਕਾਂ ਦੇ ਲਈ ਇਹ ਮੀਲ ਪੱਥਰ ਹੁਨਰਮੰਦ ਤਬਾਦਲੇ ਯੋਗਤਾ ਦੁਆਰਾ ਹੋਰ ਪੰਜਾਹ ਅੰਕ ਵੀ ਜੋੜ ਸਕਦਾ ਹੈ। ਕੈਨੇਡੀਅਨ ਅਨੁਭਵ ਕਲਾਸ ਲਈ ਯੋਗਤਾ ਪੂਰੀ ਕਰਨ ਦੇ ਲਈ ਇੱਕ ਸਾਲ ਦਾ ਕੈਨੇਡੀਅਨ ਤਜਰਬਾ ਵੀ ਜ਼ਰੂਰੀ ਹੈ। ਹੁਨਰਮੰਦ ਤਬਾਦਲੇ ਯੋਗਤਾ ਭਾਗ ਆਪਣੇ ਆਪ ਦੇ ਵਿੱਚ ਸੌ ਅੰਕਾਂ ਤੱਕ ਰੱਖਦਾ ਹੈ ਅਤੇ ਬਹੁਤ ਸਾਰੇ ਬਿਨੈਕਾਰ ਇਸ ਨੂੰ ਵੱਧ ਤੋਂ ਵੱਧ ਕਰਨ ਦੇ ਲਈ ਵਿਦੇਸ਼ੀ ਕੰਮ ਦੇ ਤਜਰਬੇ ਉੱਤੇ ਨਿਰਭਰ ਕਰਦੇ ਨੇ। C L B ਨੌਂ ਤੱਕ ਭਾਸ਼ਾ ਦੀ ਮੁਹਾਰਤ ਨੂੰ ਬਿਹਤਰ ਬਣਾਉਣ ਦੇ ਨਾਲ ਇਸ ਸ਼੍ਰੇਣੀ ਵਿੱਚ ਅੰਕ ਹੋਰ ਵੱਧ ਸਕਦੇ ਨੇ। ਵਾਧੂ ਅੰਕ ਕੈਨੇਡੀਅਨ ਪੋਸਟ ਸੈਕੰਡਰੀ ਸਿੱਖਿਆ ਤੋਂ ਆਉਂਦੇ ਨੇ, ਜੋ ਤਿੰਨ ਸਾਲ ਜਾਂ ਇਸ ਤੋਂ ਵੱਧ ਦੇ ਪ੍ਰਮਾਣ ਪੱਤਰ ਦੇ ਲਈ ਤੀਹ ਅੰਕ ਦਾ ਵੀ ਪੇਸ਼ਕਸ਼ ਕਰਦਾ ਹੈ। ਫ੍ਰੈਂਚ ਮੁਹਾਰਤ ਉਹਨਾਂ ਦੇ ਲਈ ਪੰਜਾਹ ਅੰਕ ਤੱਕ ਯੋਗਦਾਨ ਪਾਉਂਦੀ ਹੈ, ਜੋ N C L C ਸੱਤ ਪ੍ਰਾਪਤ ਕਰਦੇ ਨੇ ਅਤੇ ਅੰਗਰੇਜ਼ੀ ਵਿੱਚ ਘੱਟੋ-ਘੱਟ C L B ਪੰਜ ਰੱਖਦੇ ਨੇ। ਦਸੀਏ ਖੇਤਰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਚਾਲੀ ਅੰਕ ਜ਼ਿਆਦਾ ਦੇਣ ਅਤੇ ਆਪਣੀਆਂ ਸੰਭਾਵਨਾਵਾਂ ਨੂੰ ਬਿਹਤਰ ਬਣਾਉਣ ਦੀ ਤਿਆਰੀ ਕਰ ਰਹੇ ਬਿਨੈਕਾਰਾਂ ਦੇ ਲਈ ਰਣਨੀਤੀਆਂ ਨੂੰ ਆਕਾਰ ਦਿੰਦੇ ਰਹਿੰਦੇ ਨੇ। Canada ਦਾ Express Entry System ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਜ਼ਿਆਦਾ ਪ੍ਰਤੀਯੋਗੀ ਰਿਹਾ ਹੈ। ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾ ਦੇ ਲਈ ਕੱਟ ਆਫ ਸਕੋਰ ਪੰਜ ਸੌ ਅਠਾਰਾਂ ਅਤੇ ਪੰਜ ਸੌ ਸੰਤਾਲੀ ਦੇ ਵਿਚਕਾਰ ਨੇ। ਜੀ ਹਾਂ, ਇੱਕ ਨਿਊਜ਼ ਰਿਪੋਰਟ ਦੇ ਅਨੁਸਾਰ ਬਿਨੈਕਾਰ ਸੱਦਾ ਸੀਮਾ ਤੋਂ ਉੱਤੇ ਉੱਠਣ ਦੇ ਲਈ ਕੰਮ ਕਰਦੇ ਨੇ। ਨਵੇਂ ਮਾਰਗਦਰਸ਼ਨ ਦੱਸਦੀ ਹੈ ਕਿ ਕਿਹੜੇ ਫੈਕਟਰ ਵਿਆਪਕ ਰੈਂਕਿੰਗ ਸਿਸਟਮ ਸਕੋਰਾਂ ਦੇ ਵਿੱਚ ਸਭ ਤੋਂ ਵੱਧ ਲਾਭ ਪ੍ਰਦਾਨ ਕਰ ਸਕਦੇ ਨੇ। ਭਾਸ਼ਾ ਦੀ ਮੁਹਾਰਤ ਸਭ ਤੋਂ ਮਜ਼ਬੂਤ ਸਕੋਰ ਵਾਧੇ ਦੇ ਵਿੱਚੋਂ ਇੱਕ ਦੀ ਪੇਸ਼ਕਸ਼ ਕਰਦੀ ਰਹਿੰਦੀ ਹੈ। ਸਾਰੀਆਂ ਯੋਗਤਾਵਾਂ ਦੇ ਵਿੱਚ C L B ਅੱਠ ਤੋਂ C L B ਨੌਂ ਦੇ ਵਿੱਚ ਜਾਣ ਦੇ ਨਾਲ ਮਨੁੱਖੀ ਪੂੰਜੀ ਕਾਰਕਾਂ ਦੇ ਤਹਿਤ ਸਕੋਰ ਬੱਤੀ ਅੰਕ ਵੱਧਦਾ ਹੈ ਅਤੇ ਹੁਨਰ ਤਬਾਦਲਾ ਯੋਗਤਾ ਦੇ ਤਹਿਤ ਪੰਜਾਹ ਅੰਕ ਹੋਰ ਜੁੜ ਸਕਦੇ ਨੇ।
ਸਿੱਖਿਆ ਵੀ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦੀ ਹੈ। ਸੈਕੰਡਰੀ ਤੋਂ ਪੋਸਟ ਸੈਕੰਡਰੀ ਪੜ੍ਹਾਈ ਦੇ ਵਿੱਚ ਜਾਣ ਦੇ ਲਈ ਸੱਠ ਅੰਕ ਅਤੇ ਤਿੰਨ ਸਾਲ ਦੇ ਪ੍ਰਮਾਣ ਪੱਤਰ ਜਾਂ ਬੈਚਲਰ ਡਿਗਰੀ ਦੇ ਵਿੱਚ ਤਬਦੀਲ ਹੋਣ ਦੇ ਲਈ ਤੀਹ ਵਾਧੂ ਅੰਕ ਦਿੱਤੇ ਜਾਂਦੇ ਨੇ। ਜਿਹੜੇ ਉਮੀਦਵਾਰ ਇੱਕ ਸਿੰਗਲ ਪ੍ਰਮਾਣ ਪੱਤਰ ਤੋਂ ਦੋ ਦੇ ਵਿੱਚ ਅਪਗ੍ਰੇਡ ਕਰਦੇ ਨੇ, ਜਿਹਦੇ ਵਿੱਚ ਘੱਟੋ-ਘੱਟ ਤਿੰਨ ਸਾਲ ਦਾ ਇੱਕ ਸ਼ਾਮਲ ਹੈ, ਉਹ ਹੁਨਰ ਤਬਾਦਲਾ ਯੋਗਤਾ ਦੇ ਤਹਿਤ ਪੰਜਾਹ ਵਾਧੂ ਅੰਕ ਪ੍ਰਾਪਤ ਕਰ ਸਕਦੇ ਨੇ। ਐਕਸਪ੍ਰੈਸ ਐਂਟਰੀ ਦੇ ਅਧੀਨ ਗਿਣੇ ਗਏ ਹਰੇਕ ਵਿਦੇਸ਼ੀ ਪ੍ਰਮਾਣ ਪੱਤਰ ਦੇ ਲਈ ਇੱਕ ਵਿੱਦਿਅਕ ਪ੍ਰਮਾਣ ਪੱਤਰ ਮੁਲਾਂਕਣ ਦੀ ਲੋੜ ਹੁੰਦੀ ਹੈ। ਕੰਮ ਦਾ ਤਜਰਬਾ ਅਤੇ ਤਬਾਦਲੇ ਯੋਗਤਾ ਦੇ ਕਾਰਕ ਪ੍ਰੋਫਾਈਲਾਂ ਨੂੰ ਮਜ਼ਬੂਤ ਕਰਦੇ ਨੇ ਤੇ ਕੈਨੇਡੀਅਨ ਕੰਮ ਦਾ ਤਜਰਬਾ ਅੱਸੀ ਅੰਕਾਂ ਤੱਕ ਯੋਗਦਾਨ ਪਾ ਸਕਦਾ ਹੈ, ਜਿਸ ਦੇ ਵਿੱਚ ਇੱਕ ਸਾਲ ਦੇ ਅੰਕ ਤੋਂ ਸਭ ਤੋਂ ਵੱਡੀ ਛਾਲ ਹੈ, ਜੋ ਕਿ ਇੱਕ ਸਾਲ ਤੋਂ ਘੱਟ ਸਮੇਂ ਦੇ ਨਾਲੋਂ ਚਾਲੀ ਅੰਕ ਜ਼ਿਆਦਾ ਦਿੰਦਾ ਹੈ। ਕੁਝ ਲੋਕਾਂ ਦੇ ਲਈ ਇਹ ਮੀਲ ਪੱਥਰ ਹੁਨਰਮੰਦ ਤਬਾਦਲੇ ਯੋਗਤਾ ਦੁਆਰਾ ਹੋਰ ਪੰਜਾਹ ਅੰਕ ਵੀ ਜੋੜ ਸਕਦਾ ਹੈ। ਕੈਨੇਡੀਅਨ ਅਨੁਭਵ ਕਲਾਸ ਲਈ ਯੋਗਤਾ ਪੂਰੀ ਕਰਨ ਦੇ ਲਈ ਇੱਕ ਸਾਲ ਦਾ ਕੈਨੇਡੀਅਨ ਤਜਰਬਾ ਵੀ ਜ਼ਰੂਰੀ ਹੈ। ਹੁਨਰਮੰਦ ਤਬਾਦਲੇ ਯੋਗਤਾ ਭਾਗ ਆਪਣੇ ਆਪ ਦੇ ਵਿੱਚ ਸੌ ਅੰਕਾਂ ਤੱਕ ਰੱਖਦਾ ਹੈ ਅਤੇ ਬਹੁਤ ਸਾਰੇ ਬਿਨੈਕਾਰ ਇਸ ਨੂੰ ਵੱਧ ਤੋਂ ਵੱਧ ਕਰਨ ਦੇ ਲਈ ਵਿਦੇਸ਼ੀ ਕੰਮ ਦੇ ਤਜਰਬੇ ਉੱਤੇ ਨਿਰਭਰ ਕਰਦੇ ਨੇ। ਸੀ ਐਲ ਬੀ ਨੌਂ ਤੱਕ ਭਾਸ਼ਾ ਦੀ ਮੁਹਾਰਤ ਨੂੰ ਬਿਹਤਰ ਬਣਾਉਣ ਦੇ ਨਾਲ ਇਸ ਸ਼੍ਰੇਣੀ ਵਿੱਚ ਅੰਕ ਹੋਰ ਵੱਧ ਸਕਦੇ ਨੇ। ਵਾਧੂ ਅੰਕ ਕੈਨੇਡੀਅਨ ਪੋਸਟ ਸੈਕੰਡਰੀ ਸਿੱਖਿਆ ਤੋਂ ਆਉਂਦੇ ਨੇ, ਜੋ ਤਿੰਨ ਸਾਲ ਜਾਂ ਇਸ ਤੋਂ ਵੱਧ ਦੇ ਪ੍ਰਮਾਣ ਪੱਤਰ ਦੇ ਲਈ ਤੀਹ ਅੰਕ ਦਾ ਵੀ ਪੇਸ਼ਕਸ਼ ਕਰਦਾ ਹੈ। ਫ੍ਰੈਂਚ ਮੁਹਾਰਤ ਉਹਨਾਂ ਦੇ ਲਈ ਪੰਜਾਹ ਅੰਕ ਤੱਕ ਯੋਗਦਾਨ ਪਾਉਂਦੀ ਹੈ, ਜੋ ਐਨ ਸੀ ਐਲ ਸੀ ਸੱਤ ਪ੍ਰਾਪਤ ਕਰਦੇ ਨੇ ਅਤੇ ਅੰਗਰੇਜ਼ੀ ਵਿੱਚ ਘੱਟੋ-ਘੱਟ ਸੀ ਐਲ ਬੀ ਪੰਜ ਰੱਖਦੇ ਨੇ। ਦਸੀਏ ਖੇਤਰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਚਾਲੀ ਅੰਕ ਜ਼ਿਆਦਾ ਦੇਣ ਅਤੇ ਆਪਣੀਆਂ ਸੰਭਾਵਨਾਵਾਂ ਨੂੰ ਬਿਹਤਰ ਬਣਾਉਣ ਦੀ ਤਿਆਰੀ ਕਰ ਰਹੇ ਬਿਨੈਕਾਰਾਂ ਦੇ ਲਈ ਰਣਨੀਤੀਆਂ ਨੂੰ ਆਕਾਰ ਦਿੰਦੇ ਰਹਿੰਦੇ ਨੇ। ਸੱਤ ਪ੍ਰਾਪਤ ਕਰਦੇ ਨੇ ਅਤੇ ਅੰਗਰੇਜ਼ੀ ਵਿੱਚ ਘੱਟੋ-ਘੱਟ ਸੀ ਐਲ ਬੀ ਪੰਜ ਰੱਖਦੇ ਨੇ। ਦਸੀਏ ਖੇਤਰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਚਾਲੀ ਅੰਕ ਜ਼ਿਆਦਾ ਦੇਣ ਅਤੇ ਆਪਣੀਆਂ ਸੰਭਾਵਨਾਵਾਂ ਨੂੰ ਬਿਹਤਰ ਬਣਾਉਣ ਦੀ ਤਿਆਰੀ ਕਰ ਰਹੇ ਬਿਨੈਕਾਰਾਂ ਦੇ ਲਈ ਰਣਨੀਤੀਆਂ ਨੂੰ ਆਕਾਰ ਦਿੰਦੇ ਰਹਿੰਦੇ ਨੇ।